ਜਨਾਬ, ਆ ਭੋਲੇ ਨਾਮੇ ਨੇ ਤਾਂ ਬੜਾ ਦੁੱਖ ਦਿੱਤਾ ਜੀ। ਉਰੇ ਧੁੱਪੇ ਮਾਰਦੇ, ਹਜੇ ਤੱਕ ਨਹੀਂ ਆਇਆ ਕੁੜੀ।
ਉਹ ਜੱਗਿਆ ਲੈ ਆਓ ਆਉਂਦਾ ਦੇ।
ਉਹ ਆ ਗਏ ਜਨਾਬ, ਆ ਗਏ।
ਕਹਿੰਦਾ ਯਾਦ ਕਰਿਆ, ਕਹਿੰਦਾ ਉਹਦੀ ਆ ਗਿਆ ਜੀ, ਦੇਖ ਲਓ ਭੋਲਾ।
ਆ ਗਏ।
ਪੈਰੀ ਪੈਣਾ ਜਨਾਬ, ਸਤਿ ਸ੍ਰੀ ਅਕਾਲ ਬੁਲਾਣਾ ਜੀ ਤੁਹਾਨੂੰ।
ਉਹ ਪੈਰੀ ਪੈ ਜਾ, ਪੈਰੀ ਪੈ ਪੈ ਵੀ ਜਾਇਆ ਕਰ।
ਸਤਿ ਸ੍ਰੀ ਅਕਾਲ।
ਲਓ ਜੀ, ਲਓ ਲਓ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਛਾ।
ਆਹੀ ਨੇ ਜੀ ਉਹ ਬਹਾਦਰ ਆਪਣੇ।
ਅੱਛਾ, ਬਹਾਦਰ ਕਿਤੇ ਨੌ ਹੀ ਬਹਾਦਰ ਤਾਂ ਨਹੀਂ, ਕੰਮ ਵੀ ਹੈਗੇ ਬਹਾਦਰੀਆਂ ਵਾਲੇ।
ਨਾ ਜੀ, ਨਹੀਂ ਜਨਾਬ, ਕੰਮ ਵੀ ਬਹਾਦਰੀ ਵਾਲੇ ਨੇ।
ਉਹ ਮੁੰਡਿਓ, ਪਹਿਲਾਂ ਕਦੇ ਕੀਤੀ ਆ ਢਾਹ ਭੰਨ ਕਿਤੇ?
ਹਾਂਜੀ ਜਨਾਬ।
ਭਲਾ ਕਿਹੜੀ ਢਾਹ ਭੰਨ ਕਹਿਣਾ ਮੈਂ?
ਚੋਰੀਆਂ ਚਾਰੀਆਂ, ਡਾਕੇ ਡੂਕੇ ਸਾਰੇ ਕੰਮ ਕਰੇ ਹੋਏ ਨੇ ਜੀ।
ਓਏ
ਓਏ ਨਹੀਂ ਨਹੀਂ ਕਾਕੇ, ਜਿਹੜਾ ਜਨਾਬ ਕੰਮ ਕਹਿੰਦਾ ਨਾ, ਚੋਰੀਆਂ ਡਾਕੇ, ਓਏ ਜਨਾਬ ਦੇ ਕੰਮਾਂ ਅੱਗੇ ਇਹ ਕੰਮ ਤਾਂ ਨਿੱਕੇ ਨਿੱਕੇ ਨੇ, ਨਿੱਕੇ ਨਿੱਕੇ। ਜਿਹੜੀ ਗੱਲ ਜਨਾਬ ਕਹਿੰਦੇ ਨੇ, ਜਨਾਬ ਦੀ ਰਮਜ ਸਮਝ, ਰਮਜ। ਕਿਉਂ ਜਨਾਬ?
ਇੱਧਰ ਨਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਚੋਰੀ, ਡਾਕੇ, ਲੁੱਟਾਂ ਖੋਹਾਂ ਤੇ ਨਾਲ ਬਲਾਤਕਾਰ, ਸਮਝੇ? ਕਰ ਲਓਗੇ?
ਕੋਈ ਗੱਲ ਨਹੀਂ ਜਨਾਬ, ਜੋ ਕਹੋਗੇ ਉਹੀ ਕਰ ਲਾਂਗੇ।
ਵਾਹ ਓਏ ਭੋਲਿਆ।
ਜਨਾਬ, ਮੈਂ ਬੰਦੇ ਐਨ ਸਾਰੇ ਪਿੰਡ ਚੋਂ ਚੁਣ ਕੇ ਲੈ ਕੇ ਆਇਆ। ਇਹਨਾਂ ਦਾ ਕੰਮ ਇਹੀ ਹੈ, ਹੋਰ ਕੀ, ਇਹ ਪੱਠੇ ਵੱਢਦੇ ਨੇ ਖੇਤ 'ਚ।
ਮੇਰੇ ਸਾਲੇ ਸ਼ਕਲੋਂ ਲੱਗਦੇ ਵੀ ਇੱਕ ਨੰਬਰ ਦੇ ਕੰਜਰ ਨੇ। ਜੇ ਤੁਸੀਂ ਬਖਤਾਵਰ ਬੁੱਚੜ ਦੇ ਨਾਲ ਕੰਮ ਕਰੋਗੇ ਨਾ, ਬੜੀ ਛੇਤੀ ਆ ਖਾਕੀ ਆ ਨਾ, ਇਹ ਸੋਡੇ ਵੀ ਹੋਊਗੀ ਇਸ ਤੁਰਦੇ ਫਿਰਦੇ ਚੰਮ ਤੇ।
ਜਨਾਬ, ਸਾਡਾ ਇਨਾਮ ਜੀ ਫਿਰ?